ਇਸ ਤੁਕ ਨੂੰ ਇੱਕ ਵਾਰ ਫਿਰ ਦੁਹਰਾ ਦਿਆਂ, ਪਰਮਾਤਮਾ ਵਿਸਰ ਜਾਏ ਤਾਂ ਕੀ ਹੁੰਦਾ ਹੈ, ਇਸ ਬਾਰੇ ਬੜੇ ਪਿਆਰੇ ਪ੍ਰਮਾਣ ਹਨ। ਲਓ ਉਸ ਪ੍ਰਮਾਣ ਨੂੰ ਇੱਕ ਵਾਰ ਫਿਰ ਮੈਂ ਦੁਹਰਾ ਦਿਆਂ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਰਾਗ ਆਸਾ ਮਹਲਾ ਪਹਿਲਾ ਪੰਨਾ ਬਾਰਾਂ। ਹੇ ਮਨ, ਹੇ ਮੂਰਖ ਮਨ, ਤੂੰ ਇੱਕ ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਤੂੰ ਜਿਉਂ-ਜਿਉਂ ਪਰਮਾਤਮਾ ਨੂੰ ਵਿਸਾਰਦਾ ਜਾ ਰਿਹਾ ਹੈ, ਤੇਰੇ ਅੰਦਰੋਂ ਗੁਣ ਘਟਦੇ ਜਾ ਰਹੇ ਹਨ, ਜੋ ਆਤਮਿਕ ਮੌਤ ਦੇ ਅੰਤ ਕਾਲ ਦੀਆਂ ਨਿਸ਼ਾਨੀਆਂ ਹੁੰਦੀਆਂ ਹਨ। ਅਨਕ ਜੋਨ ਭਰਮ ਤੇ ਹਰ ਬਿਸਰਤ, ਸਾਸ ਸਾਸ ਹਰ ਗਾਈ। ਰਾਗ ਸਾਰੰਗ ਮਹੱਲਾ ਪੰਜਵਾਂ ਪੰਨਾ ਬਾਰਾਂ ਸੌ ਸਤਾਰਾਂ। ਪਰਮਾਤਮਾ ਵਿਸਰ ਜਾਏ ਤਾਂ ਬੰਦਾ ਜਿਉਂਦਿਆਂ ਹੀ ਅਨੇਕ ਪ੍ਰਕਾਰ ਦੀਆਂ ਜੂਨਾਂ ਵਿੱਚ ਸੁਭਾਅ ਕਰਕੇ ਵਿਚਰਦਾ ਰਹਿੰਦਾ ਹੈ। ਇਸੇ ਜੀਵਨ ਵਿੱਚ ਜੂਨ ਦੀ ਗੱਲ ਕਰਦਿਆਂ ਸਾਹਿਬਾਂ ਨੇ ਕਿਹਾ ਹੈ, ਹਰ ਬਿਸਰਤ ਦੁੱਖ ਦੁੱਖ ਮਰਤੇ, ਅਨਕ ਬਾਰ ਭਰਮੇ ਬੋ ਜੋਨੀ, ਟੇਕ ਨਾ ਕਾਹੂੰ ਧਰਤੇ। ਮਲਾਰ ਮਹੱਲਾ ਪੰਜਵਾਂ ਪੰਨਾ ਬਾਰਾਂ ਸੌ ਸਤਾਹਠ। ਪਰਮਾਤਮਾ ਨੂੰ ਵਿਸਾਰਿਆਂ ਜਿੱਥੇ ਆਤਮਿਕ ਮੌਤ ਹੈ, ਉੱਥੇ ਸੁਭਾਵਕ ਜੂਨਾਂ ਵੀ ਹਨ। ਮਰਨ ਤੋਂ ਬਾਅਦ ਦੀ ਗੱਲ ਤਾਂ ਹੀ ਕੀਤੀ ਜਾਏ ਜੇ ਅਸੀਂ ਹੁਣ ਇਨਸਾਨੀ ਕਦਰਾਂ ਕੀਮਤਾਂ ਨੂੰ ਸਮਝ ਲਿਆ ਹੋਵੇ। ਮਰ ਨਾ ਜਾਹੀ ਜਿਨ੍ਹਾਂ ਬਿਸਰਤ ਰਾਮ। ਰਾਗ ਗੌੜੀ ਮਹੱਲਾ ਪੰਜਵਾਂ ਪੰਨਾ ਇੱਕ ਸੌ ਅਠਾਸੀ। ਨਾਨਕ ਪ੍ਰਭ ਬਿਸਰਤ ਮਰ ਜੰਮੇ ਅਭਾਗੇ। ਥਿੱਤੀ ਗੌੜੀ ਮਹੱਲਾ ਪੰਜਵਾਂ ਦੋ ਸੌ ਅਠਾਨਵੇਂ। ਪਰਮਾਤਮਾ ਨੂੰ ਵਿਸਾਰਨ ਵਾਲਾ ਮਰਿਆ ਪਿਆ ਹੈ। ਜੋ ਹਰ ਬਿਸਰਤ ਸੋ ਮੂਆ। ਰਹਾਉ। ਹਰ ਭਗਤ ਭਾਵ ਹੀਣੰ ਨਾਨਕ ਪ੍ਰਭ ਬਿਸਰਤ ਤੇ ਪ੍ਰੇਤਾਂ। ਜੈਸਰੀ ਮਹੱਲਾ ਪੰਜਵਾਂ ਪੰਨਾ ਸੱਤ ਸੌ ਛੇ। ਜੋ ਜੀਵ ਪ੍ਰਭੂ ਨੂੰ ਵਿਸਾਰਦੇ ਹਨ, ਉਹ ਮਾਨੋ ਜਿੰਨ ਭੂਤ ਹਨ ਤੇ ਰੱਬੀ ਗੁਣਾਂ ਦਾ ਤਿਆਗ ਕਰਨ ਵਾਲਾ ਸਰੀਰ ਰੱਖਦਾ ਹੋਇਆ ਵੀ ਅੰਦਰੋਂ ਮਰਿਆ ਪਿਆ ਹੈ। ਹੁਣ ਇਹ ਸਾਫ਼ ਜ਼ਾਹਰ ਹੈ ਕਿ ਅਸਲ ਵਿੱਚ ਮਰਿਆ ਹੋਇਆ ਉਹੀ ਹੈ ਜਿਸ ਨੇ ਰੱਬ ਨੂੰ ਤਥਾ ਉਸ ਦੇ ਗੁਣਾਂ ਨੂੰ ਵਿਸਾਰਿਆ ਹੋਇਆ ਹੋਵੇ, ਤੇ ਪ੍ਰੇਤ ਵੀ ਆਤਮਿਕ ਮੌਤ ਤੇ ਮਰੇ ਹੋਏ ਨੂੰ ਹੀ ਕਿਹਾ ਗਿਆ ਹੈ। ਨਿਮਖ ਨਾ ਬਿਸਰੋਂ ਹੀਏ ਮੋਰੇ ਤੇ ਬਿਸਰ ਜਾਈ ਹੋਂ ਮਰਤ। ਦੇਵ ਗੰਧਾਰੀ ਮਹੱਲਾ ਪੰਜਵਾਂ ਪੰਨਾ ਦੋ ਪੰਜ ਸੌ ਉਨੱਤੀ।
ਅੱਖ ਝਮਕਣ ਦੇ ਸਮੇਂ ਲਈ ਵੀ ਉਹ ਪ੍ਰਭੂ ਪਤੀ ਮੇਰੇ ਹਿਰਦੇ ਤੋਂ ਨਾ ਵਿਸਰੇ। ਉਸ ਦੇ ਭੁਲਾਇਆਂ ਮੈਨੂੰ ਆਤਮਿਕ ਮੌਤ ਆ ਜਾਂਦੀ ਹੈ। ਸੋ ਗੁਰਬਾਣੀ ਵਿੱਚ ਅਨੇਕਾਂ ਪ੍ਰਮਾਣ ਹਨ ਕਿ ਪ੍ਰਮਾਤਮਾ ਦੇ ਵਿਸਰਨ ਨਾਲ ਮਨੁੱਖ ਦੀ ਆਤਮਿਕ ਮੌਤ ਹੈ ਤੇ ਅਜਿਹੀ ਆਤਮਿਕ ਮੌਤ ਹੀ ਸਾਨੂੰ ਵੱਖ-ਵੱਖ ਸੁਭਾਵਾਂ ਦੀਆਂ ਜੂਨਾਂ ਵਿੱਚ ਲਿਜਾਂਦੀ ਹੈ। ਜੇ ਗੁਰਬਾਣੀ ਵਰਤਮਾਨ ਜੀਵਨ ਵਿੱਚ ਲਿਆ ਕੇ ਦੇਖਣ ਦਾ ਯਤਨ ਕਰਾਂਗੇ ਤਾਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਇਹ ਸਾਰੀਆਂ ਸਾਡੀਆਂ ਆਪਣੀਆਂ ਹੀ ਜੂਨਾਂ ਹਨ। ਪਰ ਅਸੀਂ ਇਹ ਸਾਰਾ ਕੁਝ ਮੰਨਣ ਲਈ ਤਿਆਰ ਨਹੀਂ ਹਾਂ, ਕਿਉਂਕਿ ਅਸੀਂ ਇਹ ਭਰਮ ਪਾਲ ਲਿਆ ਹੈ ਕਿ ਜੂਨਾਂ ਦੀ ਗੱਲ ਤਾਂ ਮਰਨ ਤੋਂ ਬਾਅਦ ਦੀ ਹੀ ਸ਼ੁਰੂ ਹੋਣੀ ਹੈ। ਇਸ ਲਈ ਹੁਣ ਸੁਭਾਅ ਨੂੰ ਠੀਕ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ, ਜਦੋਂ ਕਿ ਗੁਰਬਾਣੀ ਵਰਤਮਾਨ ਜੀਵਨ ਨੂੰ ਸੁਧਾਰਨ ਦੀ ਵੀ ਗੱਲ ਕਰ ਰਹੀ ਹੈ। ਰਹਾਉ ਦੀ ਤੁਕ ਵਿੱਚ ਭਗਤ ਤਰਲੋਚਨ ਜੀ ਕਹਿ ਰਹੇ ਹਨ ਕਿ ਹੇ ਮੇਰੀਏ ਭੈਣੇ, ਮੈਨੂੰ ਕਦੇ ਵੀ ਪ੍ਰਮਾਤਮਾ ਦਾ ਨਾਂ ਨਾ ਵਿਸਰੇ। ਸ਼ਬਦ ਦੀ ਪਹਿਲੀ ਤੁਕ ਵਿੱਚ ਮਨੁੱਖੀ ਸੋਚ ਦੀ ਡੂੰਘਾਈ ਵਿੱਚ ਜਾਂਦਿਆਂ ਹੋਇਆਂ ਦੱਸਿਆ ਹੈ ਕਿ ਪ੍ਰਮਾਤਮਾ ਭੁੱਲ ਜਾਂਦਾ ਹੈ ਤਾਂ ਆਤਮਿਕ ਮੌਤ, ਮਰੇ ਹੋਏ ਦੀ ਦਸ਼ਾ ਇੱਕ ਸੱਪ ਵਰਗੀ ਹੈ। ਆਤਮਿਕ ਮੌਤ, ਆਤਮਿਕ ਮੌਤੇ ਮਰੇ ਹੋਏ ਦੀ ਦਸ਼ਾ ਇੱਕ ਸੱਪ ਵਰਗੀ ਹੈ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੂਨ ਵਲ ਵਲ ਅਵਤਰੇ। ਅੱਖਰੀ ਅਰਥ ਇਹੀ ਬਣਦੇ ਹਨ, ਜੋ ਮਨੁੱਖ ਮਰਨ ਵੇਲੇ ਜਿਸ ਚੀਜ਼ ਵੱਲ ਧਿਆਨ ਧਰਦਾ ਹੈ ਉਹ ਉਸੇ ਹੀ ਜੂਨ ਵਿੱਚ ਪੈਂਦਾ ਹੈ। ਇਹ ਕਈ ਵਾਰ ਵਿਚਾਰ ਕੀਤੀ ਜਾ ਚੁੱਕੀ ਹੈ ਕਿ ਗੁਰਬਾਣੀ ਦੇ ਜਿੱਥੇ ਅੱਖਰੀ ਅਰਥ ਵਿਚਾਰਨੇ ਹਨ, ਉੱਥੇ ਗੁਰਬਾਣੀ ਦਾ ਭਾਵ ਅਰਥ ਵੀ ਸਮਝਣਾ ਹੈ, ਤਾਂ ਹੀ ਸਾਨੂੰ ਗੁਰਬਾਣੀ ਵਿੱਚੋਂ ਜੀਵਨ ਜਾਚ ਦੀ ਸਮਝ ਮਿਲ ਸਕਦੀ ਹੈ। ਮਿਸਾਲ ਦੇ ਤੌਰ ਤੇ ਗੁਰਬਾਣੀ ਦਾ ਫਰਮਾਨ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਾ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਸ਼ਲੋਕ ਵਾਰਾਂ ਤੇ ਵਧੀਕ ਮਹੱਲਾ ਪਹਿਲਾ ਪੰਨਾ ਚੌਦਾਂ ਸੌ ਬਾਰਾਂ। ਅੱਖਰ ਅੱਖਰੀ ਅਰਥ ਇਹੀ ਬਣਦੇ ਹਨ ਕਿ ਪ੍ਰੇਮ ਦੀ ਗਲੀ ਵਿੱਚ ਚੱਲਣਾ ਹੀ ਤਾਂ ਆਪਣੇ ਸੀਸ ਨੂੰ ਕੱਟ ਕੇ ਤਲੀ ਤੇ ਰੱਖ। ਪਰ ਅੱਖਰਾਂ ਦੇ ਅਰਥਾਂ ਨਾਲ ਕਦੇ ਵੀ ਸਵੇਰ ਕੋਈ ਇੰਜ ਗੁਰਦੁਆਰੇ ਨਹੀਂ ਆਇਆ। ਫਿਰ ਇਸ ਦਾ ਭਾਵ ਸਮਝਣ ਦੀ ਜ਼ਰੂਰਤ ਹੈ ਕਿ ਹੇ ਭਾਈ, ਤੈਨੂੰ ਪ੍ਰਭੂ ਪ੍ਰੇਮ ਦੀ ਖੇਡ ਖੇਡਣ ਦਾ ਸ਼ੌਕ ਹੈ ਤਾਂ ਆਪਣਾ ਸੀਰ ਤਲੀ ਤੇ ਰੱਖ, ਮੇਰੀ ਗਲੀ ਵਿੱਚ ਆ। ਭਾਵ ਲੋਕ ਲਾਜ ਹਉਮੈ ਇਤਿਆਦਿਕ ਦੂਰ ਕਰ। ਪ੍ਰਭੂ ਪ੍ਰੀਤ ਦੇ ਇਸ ਰਸਤੇ ਤੇ ਤਦੋਂ ਹੀ ਪੈਰ ਧਰਿਆ ਜਾ ਸਕਦਾ ਹੈ ਜਦੋਂ ਸਿਰ ਭੇਟ ਕੀਤਾ ਜਾਏ ਅਤੇ ਕੋਈ ਝਿਜਕ ਨਾ ਕੀਤੀ ਜਾਏ। ਜਦੋਂ ਬਿਨਾਂ ਕਿਸੇ ਝਿਜਕ ਦੇ ਲੋਕ ਲਾਜ ਦੇ ਹਉਮੈ ਛੱਡੀ ਜਾਏ, ਇਹਨੂੰ ਪ੍ਰੇਮ ਦੀ ਖੇਡ। ਸਿਰ ਵਾਰਨ ਦਾ ਅਰਥ ਹੈ ਆਪਣੀ ਮੱਤ ਛੱਡਣੀ, ਹਉਮੈ ਛੱਡਣੀ।
ਹੁਣ ਇਹਨਾਂ ਤੁਕਾਂ ਦੇ ਭਾਵ ਅਰਥ ਦੀ ਵਿਚਾਰ ਵੱਲ ਵਧਦੇ ਹਾਂ। ਪਿੰਡਾਂ ਦੇ ਲੋਕਾਂ ਦੀਆਂ ਕੁਝ ਲੋਕ ਧਾਰਨਾਵਾਂ ਬਣੀਆਂ ਹੋਈਆਂ ਹਨ ਕਿ ਦੇਖੋ ਜੀ, ਫਲਾਣੇ ਥਾਂ ਤੇ ਸੱਪ ਦੀ ਵਰਮੀ ਹੈ, ਉੱਥੇ ਮੋਹਰਾਂ ਦੀ ਦੇਗ ਨੱਪੀ ਹੋਈ ਹੈ ਜਿਸ ਤੇ ਸੱਪ ਕੁੰਡਲ ਮਾਰ ਕੇ ਬੈਠਾ ਹੋਇਆ ਹੈ। ਪਾਕਿਸਤਾਨ ਬਣਨ ਉਪਰੰਤ ਜ਼ਮੀਨ ਦੀ ਜਦੋਂ ਵੰਡ ਹੋਈ ਤਾਂ ਸਾਰੀਆਂ ਵਰਮੀਆਂ ਲੋਕਾਂ ਪੁੱਟ ਮਾਰੀਆਂ, ਪਰ ਮੋਹਰਾਂ ਵਾਲੀ ਦੇਗ ਕਿਸੇ ਨੂੰ ਵੀ ਪ੍ਰਾਪਤ ਨਹੀਂ ਹੋਈ। ਅਸਲ ਵਿੱਚ ਇਹ ਇੱਕ ਮੁਹਾਵਰਾ ਹੈ, ਸੱਪ ਦੇ ਮੂੰਹ ਵਿੱਚੋਂ ਰੁਪਿਆ ਕੱਢਣਾ, ਭਾਵ ਸਖਤ ਤੋਂ ਸਖਤ ਮਿਹਨਤ ਕਰਨੀ। ਦੂਸਰਾ, ਸੱਪ ਦਾ ਇੱਕ ਭਿਆਨਕ ਡਰ ਵੀ ਬਣਿਆ ਹੋਇਆ ਹੈ, ਇਸ ਦੇ ਡੰਗ ਨਾਲ ਮਨੁੱਖ ਦੀ ਮੌਤ ਹੋ ਜਾਂਦੀ ਹੈ। ਸਾਡੇ ਮੁਲਕ ਵਿੱਚ ਸਰਕਾਰੀ ਜਾਂ ਅਰਧ ਸਰਕਾਰੀ ਦਫ਼ਤਰਾਂ ਵਿੱਚ ਤਨਖਾਹ ਤੇ ਬਹੁਤ ਘੱਟ ਯਕੀਨ ਕੀਤਾ ਜਾਂਦਾ ਹੈ, ਉੱਪਰਲੀ ਕਮਾਈ ਵੱਢੀ ਨੂੰ ਵੱਧ ਤੋਂ ਵੱਧ ਤਰਜੀਹ ਦਿੱਤੀ ਜਾਂਦੀ ਹੈ। ਆਪਣੀ ਕਿਰਤ ਨੂੰ ਛੱਡ ਕੇ ਸਹੀ ਕੰਮ ਕਰਨ ਦੇ ਵੀ ਜੋ ਜੇ ਸੰਬੰਧਿਤ ਅਧਿਕਾਰੀ ਪੈਸੇ ਲੈ ਕੇ ਕੰਮ ਕਰ ਰਿਹਾ ਹੈ ਤਾਂ ਸਮਝਣਾ ਚਾਹੀਦਾ ਹੈ ਕਿ ਇਸ ਦੀ ਆਤਮਾ ਮਰ ਚੁੱਕੀ ਹੈ। ਇਸ ਆਤਮਿਕ ਤਲ ਤੇ ਮਰਿਆ ਹੋਇਆ ਇਨਸਾਨ ਅਸਲ ਵਿੱਚ ਜਿਉਂਦਿਆਂ ਹੀ ਸੱਪ ਦੀ ਜੂਨ ਭੋਗ ਰਿਹਾ ਹੈ ਤੇ ਆਏ ਬੰਦੇ ਨੂੰ ਡੰਗ ਮਾਰ ਰਿਹਾ ਹੈ। ਫਿਰ ਅੰਤਕਾਲ ਤਨ ਦਾ ਮਰਨਾ ਨਹੀਂ, ਸਗੋਂ ਆਤਮਾ ਦਾ ਮਰ ਜਾਣਾ ਹੀ ਅੰਤਕਾਲ ਹੈ। ਭਾਵ ਕਰਪਸ਼ਨ ਵਿੱਚ ਅੱਤ ਕਰ ਦੇਣੀ। ਪ੍ਰਮਾਤਮਾ ਨੂੰ ਵਿਸਾਰਨ ਦੇ ਆਤਮਿਕ ਮਰਨ ਦੇ ਅਸੀਂ ਬਹੁਤ ਸਾਰੇ ਪ੍ਰਮਾਣ ਉੱਪਰ ਗੁਰਬਾਣੀ ਵਿੱਚੋਂ ਦੇਖ ਚੁੱਕੇ ਹਾਂ। ਗੁਰਬਾਣੀ ਸਿਧਾਂਤ ਦੀ ਸਿਖਰਤਾ ਹੈ ਕਿ ਇਹ ਵਰਤਮਾਨ ਜੀਵਨ ਨੂੰ ਸਚਿਆਰ ਬਣਾ ਰਹੀ ਹੈ, ਪਰ ਸਾਡੀ ਬਿਮਾਰ ਮਾਨਸਿਕਤਾ ਇੰਨੀ ਗਿਰ ਚੁੱਕੀ ਹੈ ਕਿ ਅਸੀਂ ਬ੍ਰਾਹਮਣੀ ਕਰਮਕਾਂਡ ਦੇ ਆਧਾਰ ਤੇ ਮਰਨ ਤੋਂ ਬਾਅਦ ਦੀਆਂ ਜੂਨਾਂ ਦੀ ਬੇਲੋੜੀ ਆਸ ਲਗਾਈ ਬੈਠੇ ਹਾਂ। ਸਮਾਜ ਵਿੱਚ ਇੱਕ ਹੋਰ ਕਿਰਦਾਰ ਵੀ ਮਿਲਦਾ ਹੈ ਕਿ ਕਿਸੇ ਮਨੁੱਖ ਪਾਸ ਧਨ ਦੌਲਤ ਤਾਂ ਬਹੁਤ ਹੈ, ਪਰ ਉਸ ਦੀ ਜ਼ਿੰਦਗੀ ਦੀਆਂ ਸੁੱਖ ਸਹੂਲਤਾਂ ਲਈ ਲੋੜੀਂਦਾ ਖਰਚ ਕਰਨ ਲਈ ਕੋਈ ਵੀ ਤਿਆਰ ਨਹੀਂ। ਹਰ ਵੇਲੇ ਖਜ਼ਾਨਾ ਵਧਾਉਣ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ। ਚਮੜੀ ਭਾਵੇਂ ਚਲੀ ਜਾਏ ਪਰ ਦਮੜੀ ਛੱਡਣ ਲਈ ਤਿਆਰ ਨਹੀਂ ਹੈ, ਤਾਂ ਇਹ ਲੋਕ ਕਹਿ ਦਿੰਦੇ ਹਨ ਇਹ ਮਾਇਆਧਾਰੀ ਸੱਪ ਹੈ। ਇਸ ਤੁਕ ਦਾ ਭਾਵ ਅਰਥ ਹੈ ਕਿ ਆਪਣੀ ਕਿਰਤ ਕਮਾਈ ਨੂੰ ਛੱਡ ਕੇ ਦੂਸਰੇ ਦੇ ਹੱਕ ਵੱਲ ਝਾਤ ਮਾਰਨ ਵਾਲਾ ਸੱਪ ਦੇ ਤਲ ਤੇ ਜਿਉਂਦਾ ਹੈ। ਦਾਜ ਦੀ ਤਾਂਘ ਰੱਖਣ ਵਾਲਾ ਸੱਪ ਦੀ ਜੂਨ ਵਿੱਚ ਰੀਂਗ ਰਿਹਾ ਹੈ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਬਹੁਤ ਭਾਵਪੂਰਤ ਫੁੱਟ ਨੋਟ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਪਣ ਵਿੱਚ ਦਿੱਤਾ ਹੈ, ਜੋ ਇਸ ਸ਼ਬਦ ਦੀਆਂ ਕਈ ਹੋਰ ਪਰਤਾਂ ਤਥਾ ਡੂੰਘਾਈਆਂ ਨੂੰ ਖੋਲ੍ਹਦਾ ਹੈ।
ਜਿਹਾ ਕਿ ਇਹ ਗੱਲ ਬੜੀ ਸਾਦੀ ਜਿਹੀ ਹੈ ਕਿ ਸ਼ਾਇਦ ਸਾਡੇ ਸੱਜਣ ਨੇ ਧਿਆਨ ਨਹੀਂ ਦਿੱਤਾ। ਭਗਤ ਤਰਲੋਚਨ ਜੀ ਆਪ ਬ੍ਰਾਹਮਣ ਜਾਤੀ ਦੇ ਸਨ ਅਤੇ ਇਸ ਸ਼ਬਦ ਦੇ ਰਾਹੀਂ ਹਿੰਦੂ ਜਾਤੀ ਦੇ ਭਰਾਵਾਂ ਨੂੰ ਸਿੱਖਿਆ ਦੇ ਰਹੇ ਹਨ। ਹਿੰਦੂਆਂ ਵਿੱਚ ਹਿੰਦੂ ਧਰਮ ਦੇ ਪੁਰਾਣਾਂ ਤੇ ਸ਼ਾਸਤਰਾਂ ਵਾਲੇ ਹੀ ਖਿਆਲ ਕੁਦਰਤੀ ਤੌਰ ਤੇ ਪ੍ਰਚਲਿਤ ਸਨ। ਜੂਨਾਂ ਵਿੱਚ ਪੈਣ ਬਾਰੇ ਜੋ ਖਿਆਲ ਆਮ ਹਿੰਦੂ ਜਨਤਾ ਦੇ ਮਨਾਂ ਵਿੱਚ ਸਮਾਏ ਹੋਏ ਸਨ, ਉਹਨਾਂ ਦਾ ਹੀ ਹਵਾਲਾ ਦੇ ਕੇ ਤਰਲੋਚਨ ਜੀ ਸਮਝਾ ਰਹੇ ਹਨ ਕਿ ਸਾਰੀ ਉਮਰ ਧਨ, ਇਸਤਰੀ, ਪੁੱਤਰ ਤੇ ਮਹਿਲ ਮਾੜੀਆਂ ਦੇ ਧੰਦਿਆਂ ਵਿੱਚ ਹੀ ਇਤਨਾ ਖਚਤ ਨਾ ਰਹੋ ਕਿ ਮਰਨ ਵੇਲੇ ਵੀ ਸੁਰਤ ਇਹਨਾਂ ਵਿੱਚ ਹੀ ਟਿਕੀ ਰਹੇ। ਗ੍ਰਸਤ ਜੀਵਨ ਦੀਆਂ ਜ਼ਿੰਮੇਵਾਰੀਆਂ ਇਸ ਤਰੀਕੇ ਨਾਲ ਨਿਭਾਓ ਕਿ ਕਿਰਤ ਕਾਰ ਕਰਦਿਆਂ ਵੀ ਅਰੀ ਬਾਈ ਗੋਬਿੰਦ ਨਾਮ ਮਤ ਬਿਸਰੇ, ਤਾਂ ਕਿ ਅੰਤ ਵੇਲੇ ਧਨ, ਇਸਤਰੀ, ਪੁੱਤਰ, ਮਹਿਲ ਮਾੜੀਆਂ ਵਿੱਚ ਸੁਰਤ ਭਟਕਣ ਦੀ ਥਾਂ ਤੇ ਮਨ ਪ੍ਰਭੂ ਚਰਨਾਂ ਵਿੱਚ ਜੁੜੇ। ਸੋ ਭਗਤ ਜੀ ਨੇ ਕੋਈ ਕਿਆਫਾ ਨਹੀਂ ਲਾਇਆ, ਸਗੋਂ ਹਿੰਦੂ ਜਨਤਾ ਦੇ ਦਿਲਾਂ ਦੇ ਵਿੱਚ ਸਮਾਏ ਹੋਏ ਖਿਆਲਾਂ ਨੂੰ ਹੀ ਉਹਨਾਂ ਦੇ ਸਾਹਮਣੇ ਰੱਖ ਕੇ ਉਹਨਾਂ ਨੂੰ ਹੀ ਸਹੀ ਜੀਵਨ ਦਾ ਰਸਤਾ ਦੱਸ ਰਹੇ ਹਨ, ਭਾਵ ਵਰਤਮਾਨ ਜੀਵਨ ਨੂੰ ਸੁਚੱਜਾ ਬਣਾਉਣ ਦੀ ਜਾਂਚ ਦੱਸ।